ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Only for learning YouTube channel ਉੱਪਰ ਤੁਹਾਡਾ ਸਭ ਦਾ welcome ਹੈ। ਇਸ ਵੀਡੀਓ ਦੇ ਵਿੱਚ ਇੱਕ ਨਾ ਬੜਾ ਇੰਪੋਰਟੈਂਟ ਟੌਪਿਕ ਅੱਜ ਆਪਾਂ ਥੋੜਾ ਜਿਹਾ ਡਿਸਕਸ ਕਰਾਂਗੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣਦੇ ਆ ਰਹੇ ਹੋਵੋਗੇ ਕਿ ਜਿਹੜਾ ਪੰਜਾਬ ਦੇ ਵਿੱਚ ਈਟੀਟੀ ਦਾ ਕੋਰਸ ਹੈ ਉਹ ਬੰਦ ਹੋ ਜਾਣਾ ਹੈ ਜਾਂ ਈਟੀਟੀ ਨਹੀਂ ਹੋਇਆ ਕਰੇਗੀ, ਪ੍ਰਾਇਮਰੀ ਟੀਚਰਾਂ ਦੀ ਭਰਤੀ ਨਹੀਂ ਹੋਇਆ ਕਰੇਗੀ। ਤੇ ਇਹ ਕਾ ਕਾਫੀ ਸਾਰੀਆਂ ਅਫਵਾਹਾਂ ਬੜੇ ਟਾਈਮ ਤੋਂ ਉੱਡਦੀਆਂ ਆ ਰਹੀਆਂ ਨੇ ਤੇ ਹੁਣ ਥੋੜ੍ਹਾ ਜਿਹਾ ਉਸ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਇਆ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਹੁਣ ਕਾਲਜ ਟੀਚਰ ਜਾਂ ਡਾਈਟ ਵਾਲੇ ਟੀਚਰਸ ਵੀ ਕਈ ਸਟੂਡੈਂਟਸ ਨੂੰ ਕਹਿ ਦਿੰਦੇ ਹਨ ਕਿ ਇਹ ਤੁਹਾਡਾ ਲਾਸਟ ਬੈਚ ਰਹੇਗਾ ਈਟੀਟੀ ਦਾ। ਤਾਂ ਇਸ ਬਾਰੇ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ ਜਿੰਨੀ ਕੁ ਇਨਫੋਰਮੇਸ਼ਨ ਹੈ। ਹਾਂਜੀ, ਤਾਂ ਸਭ ਤੋਂ ਪਹਿਲਾਂ ਇੰਪੋਰਟੈਂਟ ਗੱਲ ਜੇਕਰ ਆਪਾਂ ਗੱਲ ਕਰੀਏ ਕਿ ਅਗਲੇ ਸਾਲ ਦਾਖਲੇ ਹੋਣਗੇ ਜਾਂ ਨਹੀਂ ਤੇ ਨਵਾਂ ਕੋਰਸ ਦਾ ਕੀ ਚੱਕਰ ਹੈ, ਉਸ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਤੁਹਾਨੂੰ ਇੱਕ ਪਤਾ ਹੋਏਗਾ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਸੀ ਦੋ ਹਜ਼ਾਰ ਵੀਹ ਦੇ ਵਿੱਚ, ਲਗਭਗ ਪੰਜ ਛੇ ਸਾਲ ਹੋਣ ਵਾਲੇ ਨੇ ਉਸ ਨੂੰ, ਪੰਜ ਸਾਲ ਤਾਂ ਹੋ ਚੁੱਕੇ ਨੇ, ਛੇ ਸਾਲ ਹੋਣ ਵਾਲੇ ਨੇ। ਤਾਂ ਇਸ ਦਾ ਕੀ ਹੈ, ਇੰਪਲੀਮੈਂਟੇਸ਼ਨ ਚੱਲ ਰਹੀ ਹੈ, ਯਾਨੀ ਕਿ ਲਾਗੂ ਹੋ ਰਹੀ ਹੈ ਪੂਰੇ ਇੰਡੀਆ ਲੈਵਲ ਤੇ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਕਈ ਸਾਰੇ ਕੋਰਸ ਸ਼ੁਰੂ ਵੀ ਹੋ ਗਏ ਨੇ, ਜਿਵੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਗ੍ਰੈਜੂਏਸ਼ਨ ਦੇ, ਅੰਡਰ ਗ੍ਰੈਜੂਏਸ਼ਨ ਦੇ ਬਹੁਤ ਸਾਰੇ ਕੋਰਸ ਜਿਹੜੇ ਨੇ ਉਹ ਐਨ ਈ ਪੀ ਦੇ ਅੰਡਰ ਚੱਲ ਰਹੇ ਨੇ, ਠੀਕ ਹੈ। ਤੇ ਡਿਊਅਲ ਡਿਗਰੀ ਕੋਰਸ ਵੀ ਚੱਲ ਰਹੇ ਨੇ, ਮਾਰਨਿੰਗ ਈਵਨਿੰਗ ਸੈਸ਼ਨ ਵਾਲੇ, ਜਾਂ ਤੁਸੀਂ ਕਹਿ ਸਕਦੇ ਹੋ ਇੱਕ ਰੈਗੂਲਰ ਤੇ ਇੱਕ ਕੋਰਸਪੋਂਡੈਂਸ ਜਾਂ ਫਿਰ ਡਿਸਟੈਂਸ ਲਰਨਿੰਗ ਤੇ ਵੀ ਜਿਹੜੇ ਨੇ ਕੋਰਸ ਉਹ ਚੱਲ ਪਏ ਨੇ। ਕਿਸ ਦੇ ਅਕੋਰਡਿੰਗ? ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਅਕੋਰਡਿੰਗ ਉਹ ਚੱਲ ਰਹੇ ਨੇ। ਹੁਣ ਆਪਾਂ ਜੇਕਰ ਐਜੂਕੇਸ਼ਨ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਟੀਚਰਾਂ ਦੀ ਜੇਕਰ ਆਪਾਂ ਗੱਲ ਕਰੀਏ ਵੀ ਟੀਚਰ ਦੀ ਜਿਹੜੀ ਰਿਕਰੂਟਮੈਂਟ ਹੁੰਦੀ ਹੈ ਜਾਂ ਭਰਤੀ ਹੁੰਦੀ ਹੈ ਉਹ ਕਿਸ ਆਧਾਰ ਤੇ ਕੀਤੀ ਜਾਂਦੀ ਹੈ, ਤਾਂ ਜੇਕਰ ਆਪਾਂ ਸਕੂਲ ਲੈਵਲ ਦੀ ਗੱਲ ਕਰੀਏ ਨਾ, ਤਾਂ ਸਕੂਲ ਲੈਵਲ ਤੇ ਤਿੰਨ ਪਾਰਟਸ ਦੇ ਵਿੱਚ ਰਿਕਰੂਟਮੈਂਟ ਡਿਵਾਈਡ ਹੁੰਦੀ ਹੈ। ਪਹਿਲਾਂ ਪੁਰਾਣੇ ਟਾਈਮ ਜੇਕਰ ਗੱਲ ਕਰੀਏ, ਇੱਕ ਹੁੰਦਾ ਪ੍ਰਾਇਮਰੀ, ਜਿਹੜੇ ਤੁਸੀਂ ਕਹਿ ਸਕਦੇ ਹੋ ਪਹਿਲੀ ਤੋਂ ਪੰਜਵੀਂ ਕਲਾਸ ਤੱਕ ਦੇ ਟੀਚਰ ਹੁੰਦੇ ਨੇ। ਦੂਜਾ ਹੁੰਦਾ ਸੈਕੰਡਰੀ, ਜਿਹੜੇ ਵੈਸੇ ਤਾਂ ਸਿਕਸਥ ਤੋਂ ਏਟਥ ਤੱਕ ਦੇ ਜਿਹੜੇ ਨੇ, ਯਾਨੀ ਕਿ ਮਿਡਲ ਸਕੂਲ ਜਿਹੜੇ ਨੇ, ਉਹਦੇ ਵਿੱਚ ਟੀਜੀਟੀ ਦੀ ਭਰਤੀ ਹੁੰਦੀ ਹੈ, ਜਿਹੜੀ ਆਪਾਂ ਬੀਐਡ ਵਾਲਿਆਂ ਦੀ ਕਹਿੰਦੇ ਆ, ਠੀਕ ਹੈ। ਪਰ ਆਪਣੇ ਪੰਜਾਬ ਦੇ ਵਿੱਚ ਛੇਵੀਂ ਤੋਂ ਅੱਠਵੀਂ ਨਹੀਂ, ਛੇਵੀਂ ਤੋਂ ਦਸਵੀਂ ਤੱਕ ਅੱਗੇ ਚੱਲਦਾ ਹੈ, ਠੀਕ ਹੈ। ਪੁਰਾਣੇ ਜੇਕਰ ਸਟਰਕਚਰ ਦੀ ਗੱਲ ਕਰੀਏ, ਨਵੀਂ ਐਜੂਕੇਸ਼ਨ ਪਾਲਿਸੀ ਦੀ ਗੱਲ ਨਾ ਕਰੀਏ, ਤਾਂ ਟੀਚਰ ਕੀ ਨੇ ਸਿਕਸਥ ਤੋਂ ਟੈਂਥ ਤੱਕ ਦੀ ਕਲਾਸਾਂ ਪੜ੍ਹਾਉਂਦੇ ਨੇ। ਫਿਰ ਆਉਂਦਾ ਸੀਨੀਅਰ ਸੈਕੰਡਰੀ, ਇਹ ਹੁੰਦੇ ਨੇ ਲੈਕਚਰਰ।
ਠੀਕ ਹੈ, ਜਿਹੜੇ ਕਿ BEd plus masters, M A ਜਾਂ ਐਮਐਸਸੀ, ਜੋ ਵੀ ਉਹਨਾਂ ਦੇ ਸਬਜੈਕਟ ਨੇ, ਉਸ ਦੇ ਅਕੋਰਡਿੰਗ ਕੀ ਹੈ, ਉਹਨਾਂ ਦੀ ਡਿਗਰੀ ਹੁੰਦੀ ਹੈ। ਹੁਣ ਪ੍ਰਾਇਮਰੀ ਦੇ ਵਿੱਚ ਟੀਚਰ ਬਣਨ ਵਾਸਤੇ ਅੱਗੇ ਕੀ ਹੁੰਦੀ ਹੈ? ਈਟੀਟੀ ਜਾਂ ਤੁਸੀਂ ਕਹਿ ਸਕਦੇ ਹੋ D L Ed, Diploma in Elementary Education, primary ਤੱਕ ਦੀ ਭਰਤੀ ਦੇ ਲਈ। ਤੇ ਕਾਫੀ ਸਾਲਾਂ ਤੋਂ ਇਹ ਗੱਲ ਚੱਲ ਰਹੀ ਕਿ ਸੈਸ਼ਨ ਬੰਦ ਹੋ ਜਾਣਾ, ਬੰਦ ਹੋ ਜਾਣਾ। ਖਾਸ ਕਰਕੇ ਆਪਾਂ ਗੱਲ ਕਰੀਏ ਹੁਣ ਦੋ ਹਜ਼ਾਰ ਪੱਚੀ ਸਤਾਈ ਦਾ ਜਿਹੜਾ ਈਟੀਟੀ ਦਾ ਸੈਸ਼ਨ ਚੱਲ ਰਿਹਾ ਹੈ, ਕਈ ਡਾਈਟ ਦੇ ਟੀਚਰਸ ਨੇ ਕਿਹਾ ਹੈ ਕਿ ਇਹ ਲਾਸਟ ਸੈਸ਼ਨ ਹੈ। ਐਕਚੁਅਲ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਕਿ ਦੋ ਹਜ਼ਾਰ ਤੇਈ ਪੱਚੀ ਹੀ ਲਾਸਟ ਸੈਸ਼ਨ ਹੈ, ਪਰ ਕਿਉਂਕਿ ਕੋਰਟ ਕੇਸ ਲੱਗਿਆ ਹੋਇਆ ਸੀ, ਉਹਦੇ ਕਰਕੇ ਜਿਹੜਾ ਦੋ ਹਜ਼ਾਰ ਪੱਚੀ ਸਤਾਈ ਦੀ ਜਿਹੜੀ ਹੈ ਉਹ ਈਟੀਟੀ ਦੀ ਐਡਮਿਸ਼ਨ ਹੋਈ ਹੈ, ਨਹੀਂ ਤਾਂ ਨਹੀਂ ਹੋਣੀ ਸੀ। ਉਹਦਾ ਕਾਰਨ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਹੈ, ਉਹ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਟੋਟਲੀ ਕੀ ਹੈ, ਇੰਪਲੀਮੈਂਟੇਸ਼ਨ ਇਸ ਦੀ ਹੋਣ ਵਾਲੀ ਹੈ, ਠੀਕ ਹੈ। ਟੋਟਲੀ ਇਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਆਲ ਓਵਰ ਪੰਜਾਬ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਨੂੰ, ਜਿਹਦੇ ਤਹਿਤ ਹੁਣ ਨਵਾਂ ਸਟਰਕਚਰ ਇਹ ਕਿਹਾ ਜਾ ਰਿਹਾ ਸਕੂਲ ਐਜੂਕੇਸ਼ਨ ਦੇ ਵਿੱਚ ਇਹ ਸਿਸਟਮ ਰਹੇਗਾ। ਜਿਵੇਂ ਹੁਣ ਨਵਾਂ ਜੋ ਐਜੂਕੇ ਐਨਈਪੀ ਦਾ ਨਵਾਂ ਸਟਰਕਚਰ ਹੈ, ਉਹ ਕੀ ਕਹਿੰਦਾ ਹੈ ਕਿ ਜਿਵੇਂ ਪ੍ਰੀ ਪ੍ਰਾਇਮਰੀ ਤੋਂ ਤੋਂ ਸੈਕਿੰਡ ਕਲਾਸ ਤੱਕ ਦੇ ਟੀਚਰ ਰਹਿਣਗੇ, ਜਿਵੇਂ ਤੁਸੀਂ ਕਹਿ ਸਕਦੇ ਹੋ ਜਿਹੜੇ ਐਨਟੀਟੀ ਕਰਦੇ ਨੇ। ਫਿਰ ਕੀ ਹੈ, ਥਰਡ ਕਲਾਸ ਤੋਂ ਏਟਥ ਕਲਾਸ ਤੱਕ ਦੇ ਟੀਚਰ, ਫਿਰ ਉਸ ਤੋਂ ਬਾਅਦ ਏਟਥ ਤੋਂ, ਸੌਰੀ, ਨਾਈਨਥ ਤੋਂ ਨਾਈਨਥ ਤੋਂ ਸਿੱਧਾ ਟਵੈਲਥ ਦੇ, ਇਹਨਾਂ ਨੂੰ ਲੈਕਚਰਰ ਦੇ ਵਿੱਚ ਐਡ ਕੀਤਾ ਜਾ ਰਿਹਾ ਵੀ ਇਹ ਲੈਕਚਰਰ ਰਹਿਣਗੇ ਜਿਹੜੇ ਬੀਐਡ ਪਲੱਸ ਐਮਏ ਵਾਲੇ ਹੋਣਗੇ, ਠੀਕ ਹੈ। ਤੇ ਬੀਐਡ ਵੀ ਕਹੀ ਜਾ ਰਹੀ ਇੱਕ ਸਾਲ ਦੀ ਹੋਏਗੀ, ਤੇ ਉਹ ਬੀਐਡ ਉਹਨਾਂ ਦੀ ਇੱਕ ਸਾਲ ਦੀ ਹੋਏਗੀ ਜਿਨ੍ਹਾਂ ਨੇ ਐਮਏ ਕੀਤੀ ਹੋਏਗੀ, ਠੀਕ ਹੈ। ਜਿਨ੍ਹਾਂ ਕੋਲ ਐਮਏ ਹੋਏਗੀ, ਉਹਨਾਂ ਨੂੰ ਬੀਐਡ ਇੱਕ ਸਾਲ ਦੀ ਹੋਏਗੀ, ਤੇ ਉਹ ਸਿਰਫ ਯੂਨੀਵਰਸਿਟੀ ਦੇ ਵਿੱਚ ਅਜੇ ਤੱਕ ਸੁਣਨ ਦੇ ਵਿੱਚ ਆ ਰਿਹਾ ਕਿ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਜਾਏਗਾ, ਪਰ ਅਜੇ ਤੱਕ ਕੋਈ ਅਫੀਸ਼ੀਅਲ ਇਸ ਦੇ ਬਾਰੇ ਕਿਸੇ ਵੀ ਯੂਨੀਵਰਸਿਟੀ ਨੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਠੀਕ ਹੈ। ਇਹ ਚਲੋ ਹੋ ਗਿਆ ਨੌਵੀਂ ਤੋਂ ਬਾਰ੍ਹਵੀਂ ਤੱਕ ਦਾ ਅੱਗੇ ਦਾ ਸਟਰਕਚਰ। ਹੁਣ ਜਿਹੜੇ ਸਟੂਡੈਂਟ ਜਿਨ੍ਹਾਂ ਦੀ ਦੋ ਹਜ਼ਾਰ ਛੱਬੀ ਦੇ ਵਿੱਚ ਗ੍ਰੈਜੂਏਸ਼ਨ ਕੰਪਲੀਟ ਹੋਣੀ ਹੈ, ਉਹਨਾਂ ਨੂੰ ਕਿਹੜਾ ਕੋਰਸ ਕਰਨਾ ਚਾਹੀਦਾ ਹੈ, ਉਹਦੇ ਬਾਰੇ ਦੇ ਵਿੱਚ ਜ਼ਰੂਰ ਉਹ ਸੁਣ ਲੈਣ, ਜਾਂ ਜਿਨ੍ਹਾਂ ਨੇ ਅੱਗੇ ਕੋਈ ਟੀਚਿੰਗ ਪ੍ਰੋਫੈਸ਼ਨ ਦਾ ਕੋਰਸ ਕਰਨਾ ਹੈ ਜਾਂ ਕੋਈ ਡਿਪਲੋਮਾ ਕਰਨਾ ਹੈ, ਤਾਂ ਉਹ ਜ਼ਰੂਰ ਸੁਣਨ। ਦੇਖੋ, ਜਿਹੜਾ ਆਪਾਂ ਥਰਡ ਕਲਾਸ ਤੋਂ ਏਟਥ ਕਲਾਸ ਤੱਕ ਦਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਸਟਰਕਚਰ ਦਿੱਤਾ ਹੋਇਆ, ਠੀਕ ਹੈ, ਇਹ ਸਟਰਕਚਰ ਹੈ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਇਹ ਕੋਈ ਰਿਕਰੂਟਮੈਂਟ ਬਾਰੇ ਨਹੀਂ ਦਿੱਤਾ ਹੈ, ਇਹ ਸਟਰਕਚਰ ਹੈ ਜਿਹੜਾ ਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਹੈ। ਹੁਣ ਜਿਹੜਾ ਰਿਕਰੂਟਮੈਂਟ ਹੁੰਦੀ ਹੈ ਨਾ, ਜਿਹੜੀ ਭਰਤੀ ਹੁੰਦੀ ਹੈ, ਉਹ ਹਮੇਸ਼ਾ ਕਿਹਦੇ ਅਕੋਰਡਿੰਗ ਹੁੰਦੀ ਹੈ? ਸਟਰਕਚਰ ਦੇ ਅਕੋਰਡਿੰਗ ਕੀਤੀ ਜਾਂਦੀ ਹੈ, ਠੀਕ ਹੈ। ਉਹਦੇ ਅਕੋਰਡਿੰਗ ਕੀ ਹੈ, ਇੱਕ ਬਲੂ ਪ੍ਰਿੰਟ ਤਿਆਰ ਕੀਤਾ ਜਾਂਦਾ ਹੈ ਭਰਤੀਆਂ ਦਾ ਜਾਂ ਜਿਹੜੇ ਵੀ ਟੀਚਰ ਰਿਕਰੂਟਮੈਂਟਸ ਨੇ ਉਹਨਾਂ ਨੂੰ ਬਣਾਉਣ ਦਾ। ਪਰ ਅਜੇ ਤੱਕ ਕੀ ਹੈ, ਕੋਈ ਸਟਰਕਚਰ ਪੂਰੀ ਤਰ੍ਹਾਂ ਲਾਗੂ ਹੀ ਨਹੀਂ ਹੋਇਆ, ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਮੰਨ ਲਓ ਲਾਗੂ ਹੁੰਦਾ, ਤਾਂ ਦੋ ਹਜ਼ਾਰ ਛੱਬੀ ਤੋਂ ਬਾਅਦ, ਛੱਬੀ ਤੋਂ ਇੱਕ ਸਾਲ, ਦੋ ਸਾਲ ਬਾਅਦ ਜਾ ਕੇ ਕਿਤੇ ਕੀ ਹੈ, ਰਿਕਰੂਟਮੈਂਟ ਦੇ ਸਟਰਕਚਰ 'ਚ ਵੀ ਚੇਂਜ ਆਏਗਾ। ਉਸ ਤੋਂ ਪਹਿਲਾਂ ਚੇਂਜ ਬਹੁਤ ਜ਼ਿਆਦਾ ਮੁਸ਼ਕਿਲ ਹੈ। ਜਿਵੇਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਦੋ ਹਜ਼ਾਰ ਤੇਈ ਤੋਂ ਈ ਟੀ ਟੀ ਦੇ ਲਈ ਕੀ ਹੈ, ਗ੍ਰੈਜੂਏਸ਼ਨ ਕੰਪਲਸਰੀ ਹੋ ਗਈ ਹੈ, ਹਨਾ? ਜਿਹੜੇ ਗ੍ਰੈਜੂਏਸ਼ਨ ਵਾਲੇ ਨੇ ਉਹ ਹੀ ਈ ਟੀ ਟੀ ਕਰ ਸਕਦੇ ਨੇ। ਤਾਂ ਹੁਣ ਦੋ ਹਜ਼ਾਰ ਤੇਈ ਲੰਘ ਗਿਆ, ਦੋ ਹਜ਼ਾਰ ਚੌਵੀ ਲੰਘ ਗਿਆ, ਦੋ ਹਜ਼ਾਰ ਪੱਚੀ ਵੀ ਲੰਘ ਚੱਲਿਆ, ਤਿੰਨ ਸਾਲ ਹੋ ਗਏ ਨੇ, ਅਜੇ ਤੱਕ ਈ ਟੀ ਟੀ ਦੀ ਭਰਤੀ ਨਹੀਂ ਆਈ। ਹੁਣ ਨਵੀਂ ਭਰਤੀ ਆਏਗੀ ਤਾਂ ਹੰਡਰਡ ਪਰਸੈਂਟ ਉਸ ਦੇ ਵਿੱਚ ਕੀ ਹੈ, ਗ੍ਰੈਜੂਏਸ਼ਨ ਮੰਗੀ ਜਾਏਗੀ। ਕਿਉਂ? ਕਿਉਂਕਿ ਜਿਹੜੀ ਇੰਪਲੀਮੈਂਟੇਸ਼ਨ ਹੋਈ ਹੈ ਗ੍ਰੈਜੂਏਸ਼ਨ ਦੀ, ਈ ਟੀ ਟੀ ਜਿਹੜੀ ਗ੍ਰੈਜੂਏਸ਼ਨ ਬੇਸ ਹੋਈ ਹੈ, ਉਸ ਨੂੰ ਤਿੰਨ ਸਾਲ ਹੋ ਚੁੱਕੇ ਨੇ। ਐਵੇਂ ਹੀ ਹੁੰਦਾ। ਹੁਣ ਮੰਨ ਲਓ ਨਵਾਂ ਸਟਰਕਚਰ ਲਾਗੂ ਹੁੰਦਾ ਹੈ ਤਾਂ ਨਵੀਂ ਜਿਹੜੀ ਰਿਕਰੂਟਮੈਂਟ ਆਵੇਗੀ, ਉਸ ਤੇ ਨਵਾਂ ਸਟਰਕਚਰ ਦੇ ਅਕੋਰਡਿੰਗ ਜਿਹੜੀ ਰਿਕਰੂਟਮੈਂਟ ਹੋਣੀ, ਉਹ ਪ੍ਰੋਸੈਸ ਜਿਹੜਾ ਹੈ ਲਗਭਗ ਤਿੰਨ ਸਾਲ ਬਾਅਦ ਹੋਏਗਾ। ਤਾਂ ਉਨੀ ਦੇਰ ਤੱਕ ਪੁਰਾਣੇ ਕੋਰਸਾਂ ਨੂੰ ਵੀ ਵੈਲਿਡ ਮੰਨਿਆ ਜਾਏਗਾ, ਈਵਨ that ਅੱਗੇ ਵੀ ਵੈਲਿਡ ਮੰਨਿਆ ਜਾਏਗਾ, ਠੀਕ ਹੈ? ਇਹ ਚੀਜ਼ ਤਾਂ ਤੁਹਾਨੂੰ ਕੋਈ ਵੀ ਟੀਚਰ ਦੱਸ ਦੇਗਾ ਜਾਂ ਡਾਈਟ ਵਾਲੇ ਦੱਸ ਦੇਣਗੇ। ਹੁਣ ਜੇਕਰ ਆਪਾਂ ਦੋ ਹਜ਼ਾਰ ਛੱਬੀ ਦੀ ਗੱਲ ਕਰੀਏ ਮੇਨ, ਜੇਕਰ ਆਪਾਂ ਈ ਟੀ ਟੀ ਦੀ ਗੱਲ ਕਰੀਏ, ਤਾਂ ਇਸ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਸੰਭਾਵਨਾ ਹੈ ਕਿ ਈ ਟੀ ਟੀ ਦੀ ਐਡਮਿਸ਼ਨ ਹੋਏਗੀ, ਠੀਕ ਹੈ? ਈ ਟੀ ਟੀ ਦੀ ਐਡਮਿਸ਼ਨ ਹੋਵੇਗੀ। ਹੁਣ ਇਸ ਦਾ ਨਾ ਮੇਨ ਕਾਰਨ ਇਹ ਹੈ ਕਿਉਂਕਿ ਈ ਟੀ ਟੀ ਜਿਹੜਾ ਕੋਰਸ ਹੈ, ਗ੍ਰੈਜੂਏਸ਼ਨ ਬੇਸ ਵੀ ਜਿਹੜਾ ਇਹਨਾਂ ਨੇ ਕੀਤਾ ਨਾ ਈ ਟੀ ਟੀ ਦੇ ਐਡਮਿਸ਼ਨ, ਉਹਨਾਂ ਨੋਟੀਫਿਕੇਸ਼ਨ ਕੀ ਹੈ, ਮਈ, ਮੇਰੇ ਹਿਸਾਬ ਦੇ ਵਿੱਚ ਸਤਾਈ ਮਈ ਦੋ ਹਜ਼ਾਰ ਪੱਚੀ ਨੂੰ ਆਇਆ ਸੀ। ਤੇ ਪਿਛਲੇ ਜੇਕਰ ਤੁਸੀਂ ਦੋ ਹਜ਼ਾਰ ਤੇਈ ਜਾਂ ਉਸ ਤੋਂ ਪਹਿਲਾਂ ਦਾ ਵੀ ਦੇਖੋ ਤਾਂ ਜਿਹੜਾ ਨੋਟੀਫਿਕੇਸ਼ਨ ਹੈ ਨਾ, ਉਹ ਹਮੇਸ਼ਾ ਜੂਨ ਦੇ ਵਿੱਚ ਆ ਜਾਂਦਾ ਹੈ ਐਡਮਿਸ਼ਨ ਦੇ ਰਿਗਾਰਡਿੰਗ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਐਡਮਿਸ਼ਨਾਂ ਨਹੀਂ ਹੋਈਆਂ ਸੀ, ਆਪਾਂ ਨੂੰ ਪਤਾ ਹੈ, ਹੋ ਸਕਦਾ ਅਗਲੇ ਸਾਲ ਐਡਮਿਸ਼ਨਾਂ ਵੈਸੇ ਨਾ ਹੋਣ, ਪਰ ਸੰਭਾਵਨਾ ਹੈ ਕਿ ਈ ਟੀ ਟੀ ਦੀ ਐਡਮਿਸ਼ਨ ਹੋਵੇਗੀ। ਜੇਕਰ ਨਵਾਂ ਕੋਰਸ ਵੀ ਉਹਨਾਂ ਨੇ ਲਾਂਚ ਕਰਨਾ ਹੁੰਦਾ ਨਾ, ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਉਸ ਦੇ ਬਾਰੇ ਦੱਸ ਦੇਣਾ ਸੀ, ਠੀਕ ਹੈ? ਉਸ ਦੇ ਬਾਰੇ ਨੋਟੀਫਿਕੇਸ਼ਨ ਜਾਂ ਕੋਈ ਵੀ ਤੁਸੀਂ ਕਹਿ ਸਕਦੇ ਹੋ ਅਫੀਸ਼ੀਅਲ ਸਟੇਟਮੈਂਟ ਡਿਪਾਰਟਮੈਂਟ ਵੱਲੋਂ, ਐਸ ਸੀ ਆਰ ਟੀ ਵੱਲੋਂ ਦੇ ਦਿੱਤੀ ਜਾਣੀ ਸੀ, ਜੇਕਰ ਐਵੇਂ ਹੁੰਦਾ ਤਾਂ, ਠੀਕ ਹੈ? ਦੂਜੀ ਗੱਲ, ਅਦਰ ਸਟੇਟ ਦੇ ਵਿੱਚ ਵੀ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਸਿਸਟਮ ਨਹੀਂ ਉਹਨਾਂ ਨੇ ਮੈਂਸ਼ਨ ਕੀਤਾ। ਕੋਈ ਅਦਰ ਸਟੇਟ ਦੇ ਵਿੱਚ, ਕਿਸੇ ਸਟੇਟ ਦੇ ਵਿੱਚ ਕੋਈ ਨਵਾਂ ਕੋਰਸ ਨਹੀਂ ਆਇਆ ਜੇ ਬੀ ਟੀ ਈ ਟੀ ਟੀ ਤੋਂ ਇਲਾਵਾ, ਡੀ ਐਲ ਐਡ ਨੂੰ ਮਤਲਬ ਚੇਂਜ ਕੀਤਾ ਹੋਵੇ, ਚਾਰ ਸਾਲ ਦਾ ਕੋਰਸ ਆਇਆ ਹੋਵੇ। ਹਾਂ, ਫਿਊਚਰ ਦੇ ਵਿੱਚ ਆਏਗਾ, ਇਹ ਹੰਡਰਡ ਪਰਸੈਂਟ ਹੈ, ਪਰ ਦੋ ਹਜ਼ਾਰ ਛੱਬੀ ਦੇ ਵਿੱਚ ਹੀ ਆਏਗਾ ਤਾਂ ਇਸ ਦੀ ਅਜੇ ਸੰਭਾਵਨਾ ਘੱਟ ਹੈ। ਪਰ ਇਹ ਇੱਕ ਰਿਸਕ ਤੇ ਪਿਆ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਐਡਮਿਸ਼ਨ ਹੋਏਗੀ ਈ ਟੀ ਟੀ ਤਾਂ ਜੇ ਨਹੀਂ ਹੋਏਗੀ, ਮਤਲਬ ਕੁਝ ਵੀ ਨਹੀਂ ਪਤਾ, ਠੀਕ ਹੈ? ਹਾਂ, ਤਾਂ ਮੋਸਟਲੀ ਚਾਂਸ ਇਹ ਹੈਗੇ ਨੇ ਕਿ ਸ਼ਾਇਦ ਐਡਮਿਸ਼ਨ ਹੋ ਜਾਏ, ਬਟ ਜੇਕਰ ਦੋ ਹਜ਼ਾਰ ਪੱਚੀ ਦੀ, ਸੌਰੀ, ਛੱਬੀ ਦੀ ਜਨਵਰੀ ਫਰਵਰੀ ਦੇ ਵਿੱਚ ਨੋਟੀਫਿਕੇਸ਼ਨ ਆ ਗਿਆ ਤਾਂ ਫਿਰ ਮੁਸ਼ਕਿਲ ਹੈ। ਕਿਉਂਕਿ ਜੇਕਰ ਤੁਸੀਂ ਐਸ ਐਸ ਏ Punjab ਦਾ ਨੋਟੀਫਿਕੇਸ਼ਨ ਦੇਖੋ, ਜਦੋਂ ਪਹਿਲਾਂ ਈ ਟੀ ਟੀ ਕੀ ਹੁੰਦੀ ਸੀ, ਪਲੱਸ ਟੂ ਬੇਸ ਹੁੰਦੀ ਸੀ, ਪਲੱਸ ਟੂ ਯਾਨੀ ਕਿ ਟਵੈਲਥ ਬੇਸ ਹੁੰਦੀ ਸੀ, ਤਾਂ ਦੋ ਹਜ਼ਾਰ ਬਾਈ ਦਾ ਨਵੰਬਰ ਮਹੀਨੇ ਦੇ ਵਿੱਚ ਉਹਨਾਂ ਨੇ ਨੋਟੀਫਿਕੇਸ਼ਨ ਭੇਜਿਆ ਸੀ, ਠੀਕ ਹੈ। ਨਵੰਬਰ ਦੇ ਵਿੱਚ ਉਹਨਾਂ ਨੇ ਇੱਕ ਕੀ ਹੈ, ਨੋਟੀਫਿਕੇਸ਼ਨ ਭੇਜਿਆ ਸੀ। ਉਹਨਾਂ ਨੇ ਕਿਹਾ ਸੀ ਕਿ ਅਗਲੇ ਸਾਲ ਯਾਨੀ ਕਿ ਦੋ ਹਜ਼ਾਰ ਤੇਈ ਪੱਚੀ ਦਾ ਜਿਹੜੇ ਸੈਸ਼ਨ ਤੋਂ ਈਟੀਟੀ ਦੀ ਐਡਮਿਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਬੇਸ ਹੋਏਗੀ, ਠੀਕ ਹੈ। ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਏਗੀ, ਸਿਰਫ ਉਹ ਈਟੀਟੀ ਦੇ ਵਿੱਚ ਐਡਮਿਸ਼ਨ ਲੈ ਪਾਣਗੇ। ਤਾਂ ਉਹਨਾਂ ਨੇ ਲਗਭਗ ਅੱਠ ਮਹੀਨੇ ਪਹਿਲਾਂ ਹੀ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਸੀ, ਜਿਸ ਤੇ ਕੇਸ ਵਗੈਰਾ ਵੀ ਲੱਗਿਆ ਸੀ, ਬਟ ਉਹ ਕੇਸ ਦਾ ਕੋਈ ਫਾਇਦਾ ਨਹੀਂ ਹੋਇਆ ਸੀ, ਠੀਕ ਹੈ। ਤਾਂ ਕਰਕੇ ਤੁਸੀਂ ਜਾਂ ਤਾਂ ਐਸਐਸਏ ਤੇ ਅਪਡੇਟ ਰਹੋ, ਜਿਨ੍ਹਾਂ ਨੇ ਅਗਲੇ ਸਾਲ ਐਡਮਿਸ਼ਨ ਲੈਣੀ ਹੈ ਤੁਹਾਨੂੰ ਪਤਾ ਲੱਗ ਜਾਏਗਾ, ਜਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਟ ਮੈਂ ਤੁਹਾਨੂੰ ਸਾਰੀਆਂ ਗੱਲਾਂ ਤਾਂ ਦੱਸੀਆਂ ਨੇ ਕਿਉਂਕਿ ਖਾਸ ਕਰਕੇ ਜਿਹੜੇ ਡਾਈਟਸ ਦੇ ਵਿੱਚ ਸਟੂਡੈਂਟ ਪੜ੍ਹ ਰਹੇ ਨੇ, ਉਹਨਾਂ ਨੇ ਗੱਲ ਜ਼ਰੂਰ ਸੁਣ ਲਈ ਹੋਏਗੀ। ਕੁਝ ਡਾਈਟਸ ਦੇ ਟੀਚਰਸ ਨੇ ਕਿਹਾ ਕਿ ਇਹ ਤੁਹਾਡਾ ਲਾਸਟ ਬੈਚ ਹੈ, ਠੀਕ ਹੈ। ਦੋ ਹਜ਼ਾਰ ਪੱਚੀ ਸਤਾਈ ਜਿਹੜਾ ਬੈਚ ਹੈ ਨਾ, ਉਸ ਨੂੰ ਕੀ ਹੈ, ਲਾਸਟ ਬੈਚ ਮੰਨਿਆ ਜਾ ਰਿਹਾ ਈਟੀਟੀ ਦਾ, ਵੀ ਅਗਲੇ ਸਾਲ ਕੋਈ ਨਵਾਂ ਕੋਰਸ ਆ ਜਾਏਗਾ। ਆਇਆ ਵੀ ਤਾਂ ਉਹ ਗ੍ਰੈਜੂਏਸ਼ਨ ਬੇਸ ਹੀ ਹੋਏਗਾ ਤੇ ਹੁਣ ਵੀ ਈਟੀਟੀ ਗ੍ਰੈਜੂਏਸ਼ਨ ਬੇਸ ਹੀ ਹੈ, ਤਾਂ ਕੋਈ ਜ਼ਿਆਦਾ ਇਸ ਦੇ ਵਿੱਚ ਮਤਲਬ ਪ੍ਰੋਬਲਮ ਦਿੱਕਤ ਨਹੀਂ ਹੋਏਗੀ। ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿ ਜਿਹੜਾ ਨਵਾਂ ਕੋਰਸ ਹੋਵੇ ਉਸ ਦੀ ਲੈਂਥ ਥੋੜ੍ਹੀ ਜਿਹੀ ਵੱਧ ਜਾਵੇ। ਤਾਂ ਉੱਥੇ ਵੀ ਵੇਖੋ, ਜੇਕਰ ਆਪਾਂ ਨਾ ਕਾਮਨ ਸੈਂਸ ਲਗਾਈਏ ਵੀ ਚਾਰ ਸਾਲ ਦਾ ਮੰਨ ਲਓ ਕੋਈ ਕੋਰਸ ਲਾਂਚ ਕਰਦੇ ਨੇ, ਤਾਂ ਹੁਣ ਜਿਹੜਾ ਈਟੀਟੀ ਦਾ ਕੋਰਸ ਚੱਲ ਰਿਹਾ ਉਹ ਵੀ ਲਗਭਗ ਤਿੰਨ ਸਾਲ ਤੋਂ ਉਸ ਦੇ ਵਿੱਚ ਪੈ ਜਾਂਦੇ ਨੇ। ਤੇ ਆਪਾਂ ਰਿਕਰੂਟਮੈਂਟ ਵੀ ਹਰ ਸਾਲ ਥੋੜ੍ਹੀ ਦੇਖਦੇ ਆ ਵੀ ਚੰਡੀਗੜ੍ਹ ਤਰ੍ਹਾਂ ਜਾਂ ਦਿੱਲੀ ਤਰ੍ਹਾਂ ਜਾਂ ਰਾਜਸਥਾਨ ਤਰ੍ਹਾਂ ਹਰ ਸਾਲ ਹੀ ਰਿਕਰੂਟਮੈਂਟ ਆਉਂਦੀ ਹੈ। ਨਹੀਂ, ਆਪਣੇ ਪੰਜਾਬ 'ਚ ਤਾਂ ਵੈਸੇ ਵੀ ਇਹ ਸਿਸਟਮ ਹੈਗਾ, ਪੰਜ ਸਾਲ ਬਾਅਦ, ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ, ਤਾਂ ਇਹ ਕੋਈ ਜ਼ਿਆਦਾ ਏਡਾ ਵੱਡਾ ਸਮੱਸਿਆ ਨਹੀਂ ਹੈਗੀ। ਬਾਕੀ ਜੇਕਰ ਆਪਾਂ ਈਟੀਟੀ ਦੀ ਗੱਲ ਕਰੀਏ, ਹਾਂ, ਅਗਲੇ ਸੈਸ਼ਨ ਦੋ ਹਜ਼ਾਰ ਛੱਬੀ ਸਤਾਈ ਜਿਹੜਾ ਸੈਸ਼ਨ ਹੈ ਉਹ ਜ਼ਰੂਰ ਰਿਸਕ ਤੇ ਪਿਆ ਹੈ, ਕਿਉਂਕਿ ਉਸ ਦਾ ਕੋਈ ਪਤਾ ਨਹੀਂ ਅਗਲੇ ਸਾਲ ਐਡਮਿਸ਼ਨ ਹੋਏਗੀ ਜਾਂ ਫਿਰ ਨਹੀਂ ਹੋਏਗੀ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜੇਕਰ ਆਪਾਂ ਐਨ ਈ ਪੀ ਵੇਖਦੇ ਹਾਂ ਕਿ ਉਹ ਹੰਡਰਡ ਪਰਸੈਂਟ ਜਿਹੜੀ ਹੈ ਲਾਗੂ ਹੁੰਦੀ ਹੈ, ਫਿਰ ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਨਵੇਂ ਕੋਰਸ ਜਲਦੀ ਹੀ ਮਿਲ ਜਾਣਗੇ, ਠੀਕ ਹੈ। ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਵੀ ਜਿਹੜੇ ਕੋਰਸ ਨੇ ਉਹ ਹੌਲੀ ਹੌਲੀ ਜਿਹੜੇ ਨੇ ਇੰਪਲੀਮੈਂਟ ਹੋ ਰਹੇ ਨੇ। ਤੇ ਐਸ ਸੀ ਆਰ ਟੀ ਤਾਂ ਫਿਰ ਇੱਕ ਸੈਂਟਰ ਲੈਵਲ ਦਾ ਡਿਪਾਰਟਮੈਂਟ ਹੈ। ਤੁਸੀਂ ਆਪ ਸੋਚੋ, ਜਿਹੜਾ ਈਟੀਟੀ ਹੁੰਦੇ ਆ ਨਾ ਜਾਂ ਡੀ ਐਲ ਐਡ, ਇਸ ਨੂੰ ਕੋਈ ਵੀ ਯੂਨੀਵਰਸਿਟੀ ਨਹੀਂ ਲੀਡ ਕਰਦੀ। ਜਿਵੇਂ ਬੀਐਡ ਕਿਸੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੀਤੀ ਹੁੰਦੀ ਹੈ, ਕਿਸੇ ਨੇ ਪਟਿਆਲਾ ਯੂਨੀਵਰਸਿਟੀ ਤੋਂ। ਜਿਹੜੀ ਈਟੀਟੀ ਡੀਐਲਐਡ ਹੈ ਨਾ, ਉਹ ਐਸ ਸੀ ਆਰ ਟੀ ਜਿਹੜੀ ਇੰਡੀਆ ਲੈਵਲ ਦੀ ਆਰਗੇਨਾਈਜੇਸ਼ਨ ਹੈ, S C E R T, ਠੀਕ ਹੈ, ਉਹ ਹੀ ਇਸ ਨੂੰ ਕੀ ਹੈ, ਲੀਡ ਕਰਦੀ ਹੈ, ਠੀਕ ਹੈ। ਹਾਂਜੀ, ਤੇ ਇਹ ਐਸ ਸੀ ਆਰ ਟੀ ਨੇ ਨਾ ਅੱਗੇ ਹਰ ਸਟੇਟ ਨੂੰ ਆਪਦੇ ਡਿਪਾਰਟਮੈਂਟ ਦੇ ਬੰਦੇ ਬਿਠਾਏ ਹੁੰਦੇ ਨੇ, ਵੀ ਅਲੱਗ-ਅਲੱਗ ਡਿਪਾਰਟਮੈਂਟ ਸਟੇਟ ਨੂੰ ਦਿੱਤੇ ਹੁੰਦੇ ਨੇ। ਜਿਵੇਂ ਪੰਜਾਬ ਦੇ ਵਿੱਚ ਹੈਗਾ S C R T Punjab, ਠੀਕ ਹੈ, ਉਸ ਦਾ ਜਨਰਲ ਹੈ, ਇੱਕ ਡਾਇਰੈਕਟਰ ਹੈ। ਤਾਂ ਜਿਵੇਂ ਹੀ ਉੱਥੇ ਪੰਜਾਬ ਦੇ ਜਿਹੜੇ ਐਸ ਸੀ ਆਰ ਟੀ ਹੈ ਉੱਥੇ ਦੇ ਡਾਇਰੈਕਟਰ ਨੂੰ ਜਦੋਂ ਨੋਟੀਫਿਕੇਸ਼ਨ ਮਿਲ ਗਿਆ ਕਿ ਤੁਸੀਂ ਨਿਊ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਨਿਊ ਕੋਰਸ ਨੂੰ ਇੰਪਲੀਮੈਂਟ ਕਰਨਾ ਹੈ ਜਾਂ ਉਸ ਦੀ ਐਡਮਿਸ਼ਨਸ ਕਰਨੀਆਂ ਨੇ, ਤਾਂ ਉਸ ਨੂੰ ਦੱਸੋ। ਤਾਂ ਨੋਰਮਲੀ ਉਸ ਦਾ ਇੱਕ ਵੱਡਾ ਸਾਰਾ ਨੋਟੀਫਿਕੇਸ਼ਨ ਤੁਹਾਨੂੰ ਬਰੀਫ ਨੋਟੀਫਿਕੇਸ਼ਨ ਮਿਲੇਗਾ, ਜਿਹੜਾ ਚੰਗੀ ਤਰੀਕੇ ਨਾਲ ਐਕਸਪਲੇਨ ਕੀਤਾ ਹੋਏਗਾ, ਤਾਂ ਉਹ ਆਪਾਂ ਨੂੰ ਮਿਲ ਜਾਏਗਾ। ਲਗਭਗ ਐਡਮਿਸ਼ਨਸ ਤੋਂ ਹੋ ਸਕਦਾ ਇੱਕ ਸਾਲ ਪਹਿਲਾਂ ਜਾਂ ਸੱਤ ਅੱਠ ਮਹੀਨੇ ਪਹਿਲਾਂ ਤਾਂ ਮਿਲਣਾ ਚਾਹੀਦਾ ਹੈ। ਕੋਈ ਵੀ ਕੋਰਸ ਹੁੰਦਾ ਨਾ, ਨਵਾਂ ਕੋਰਸ ਲਾਗੂ ਹੁੰਦਾ ਤਾਂ ਉਹ ਪਹਿਲਾਂ ਦੱਸਿਆ ਜਾਂਦਾ, ਠੀਕ ਹੈ। ਹਾਂ, ਹੁਣ ਇੱਕ ਚੀਜ਼ ਹੋਰ ਤੁਹਾਨੂੰ ਆਪਾਂ ਜ਼ਰੂਰ ਦੱਸ ਦਿੰਦੇ ਹਾਂ, ਖਾਸ ਕਰਕੇ ਜਿਹੜੇ ਸਿਰਫ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਹੀ ਆਉਣਾ ਚਾਹੁੰਦੇ ਨੇ। ਹਾਂਜੀ, ਤਾਂ ਜਿਹੜੇ ਸਿਰਫ ਟੀਚਿੰਗ ਡਿਪਾਰਟਮੈਂਟ 'ਚ ਆਉਣਾ ਚਾਹੁੰਦੇ ਨੇ ਤਾਂ ਉਹਨਾਂ ਲਈ ਇਹ ਗੱਲ ਹੈ ਕਿ ਮੰਨ ਲਓ ਤੁਹਾਡਾ ਇਸ ਸਾਲ ਤੁਸੀਂ ਈ ਟੀ ਟੀ ਦਾ ਐਂਟਰੈਂਸ ਦਿੱਤਾ ਹੋਇਆ ਹੈ, ਤਾਂ ਮੇਰੇ ਹਿਸਾਬ ਦੇ ਵਿੱਚ ਜੇਕਰ ਤੁਸੀਂ ਮੈਨੇਜਮੈਂਟ ਕੋਟਾ 'ਚ ਵੀ ਐਡਮਿਸ਼ਨ ਲੈਂਦੇ ਹੋ, ਜੇਕਰ ਤੁਸੀਂ ਅਜੇ ਤੱਕ ਐਡਮਿਸ਼ਨ ਨਹੀਂ ਲਈ ਤਾਂ ਉਸ ਦੇ ਵਿੱਚ ਕੋਈ ਘਾਟਾ ਨਹੀਂ ਹੈ, ਤੁਹਾਨੂੰ ਐਡਮਿਸ਼ਨ ਲੈ ਲੈਣੀ ਚਾਹੀਦੀ ਹੈ, ਕਿਉਂਕਿ ਅਗਲੀ ਐਡਮਿਸ਼ਨ ਰਿਸਕ 'ਤੇ ਆ, ਹੋ ਸਕਦਾ ਅਗਲੇ ਸੈਸ਼ਨ ਦੇ ਵਿੱਚ ਐਡਮਿਸ਼ਨ ਹੋਵੇ ਹੀ ਨਾ, ਇੱਕ ਸਾਲ ਦਾ ਗੈਪ ਪੈ ਜੇ, ਸਤਾਈ 'ਚ ਹੋ ਜਾਣ, ਹੈ ਨਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਗੈਪ ਹੋਇਆ ਸੀ। ਸੈਕਿੰਡ ਗੱਲ, ਜਿਹੜੇ ਹੁਣ ਗ੍ਰੈਜੂਏਸ਼ਨ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਅੱਗੇ ਦਾ ਸੋਚਿਆ ਹੋਇਆ ਵੀ ਜਿਨ੍ਹਾਂ ਨੇ ਐਮ ਏ ਵਗੈਰਾ ਕਰ ਲਈ ਕਿ ਅਸੀਂ ਐਜੂਕੇਸ਼ਨਲ ਜਾਂ ਪ੍ਰੋਫੈਸ਼ਨਲ ਕੋਈ ਡਿਗਰੀ ਕਰਨੀ ਹੈ, ਤਾਂ ਮੇਰੇ ਹਿਸਾਬ ਦੇ ਵਿੱਚ ਤੁਹਾਡੇ ਕੋਲ ਸਿਰਫ ਦੋ ਹੀ ਆਪਸ਼ਨਾਂ ਬਚਦੀਆਂ ਨੇ। ਇੱਕ ਹੁੰਦੀ ਹੈ ਬੀਐਡ ਜਾਂ ਫਿਰ ਤੁਸੀਂ ਜਿਹੜਾ ਡੀਐਲਐਡ ਸੋਚਦੇ ਹੋ, ਠੀਕ ਹੈ, ਜਿਹਨੂੰ ਈ ਟੀ ਟੀ ਆਪਾਂ ਕਹਿੰਦੇ ਆ। ਤਾਂ ਜੇਕਰ ਤੁਹਾਡੇ ਕੋਲ ਈ ਟੀ ਟੀ ਦੀ ਅਪਰੋਚ ਨੈਕਸਟ ਈਅਰ ਨਹੀਂ ਬਣਦੀ, ਵੈਸੇ ਤਾਂ ਤੁਹਾਨੂੰ ਵੇਟ ਕਰਨਾ ਚਾਹੀਦਾ, ਠੀਕ ਹੈ, ਮੇਰੇ ਅਕੋਰਡਿੰਗ ਤਾਂ ਤੁਹਾਨੂੰ ਵੇਟ ਕਰ ਲੈਣਾ ਚਾਹੀਦਾ, ਨਹੀਂ ਤਾਂ ਤੁਸੀਂ ਬੀਐਡ ਦਾ ਐਂਟਰੈਂਸ ਜ਼ਰੂਰ ਭਰ ਕੇ ਦੇਣਾ, ਐਂਟਰੈਂਸ ਭਰ ਕੇ ਦੇਣ ਜ਼ਰੂਰ ਜਾਣਾ ਬੀਐਡ ਦਾ ਐਂਟਰੈਂਸ। ਈ ਟੀ ਟੀ ਵੀ ਜੇਕਰ ਨੋਟੀਫਿਕੇਸ਼ਨ ਆਏ ਤਾਂ ਉਸ ਦੀ ਉਡੀਕ ਜ਼ਰੂਰ ਕਰੋ, ਉਸ 'ਤੇ ਉਮੀਦ ਜ਼ਰੂਰ ਰੱਖੋ, ਪਰ ਤੁਸੀਂ ਬੀਐਡ ਦਾ ਐਂਟਰੈਂਸ ਜ਼ਰੂਰ ਦੇ ਦੇਣਾ। ਅਤੇ ਬੀਐਡ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਆਪਣੇ ਸਬਜੈਕਟ ਦੇ ਨਾਲ ਇੰਗਲਿਸ਼ ਜ਼ਰੂਰ ਰੱਖ ਲੈਣਾ, ਇੰਗਲਿਸ਼ ਦੀ ਪੈਡਾਗੋਜੀ। ਜੇਕਰ ਤੁਸੀਂ ਗ੍ਰੈਜੂਏਸ਼ਨ ਬੀ ਏ ਬੀ ਐਸ ਸੀ ਦੇ ਵਿੱਚ ਤੁਸੀਂ ਇੰਗਲਿਸ਼ ਨਹੀਂ ਪੜ੍ਹੀ ਹੋਈ ਤਾਂ ਤੁਸੀਂ ਕੀ ਹੈ ਐਡੀਸ਼ਨਲ ਦੇ ਐਗਜ਼ਾਮ ਦੇ ਦੇਣਾ। ਪਤਾ ਇਹਦਾ ਰੀਜ਼ਨ ਕੀ ਹੈ? ਐਸ ਐਸ ਟੀ ਪੋਸਟਾਂ ਆਉਂਦੀਆਂ ਨੇ ਨਾ ਬੀਐਡ ਦੀਆਂ, ਤਾਂ ਲਗਭਗ ਪੱਚੀ ਹਜ਼ਾਰ ਪਲੱਸ ਸਟੂਡੈਂਟ ਅਪਲਾਈ ਕਰਦਾ ਹੈ, ਠੀਕ ਹੈ। ਹਿੰਦੀ, ਪੰਜਾਬੀ ਇਹਨਾਂ ਦੇ ਵੀ ਪੰਦਰਾਂ ਹਜ਼ਾਰ ਪਲੱਸ ਸਟੂਡੈਂਟ ਹੁੰਦੇ ਹਨ ਅਪਰੋਕਸੀਮੇਟਲੀ, ਪੰਦਰਾਂ ਹਜ਼ਾਰ ਪਲੱਸ ਵੀਹ ਹਜ਼ਾਰ ਵੀ ਹੋ ਸਕਦੇ ਨੇ, ਠੀਕ ਹੈ। ਫਿਰ ਆਉਂਦਾ ਸਾਇੰਸ, ਸਾਇੰਸ ਦੇ ਵਿੱਚ ਹੁੰਦੇ ਹਨ ਲਗਭਗ ਛੇ ਤੋਂ ਸੱਤ ਹਜ਼ਾਰ, ਠੀਕ ਹੈ, ਇੰਨੇ ਸਟੂਡੈਂਟ ਹੋ ਜਾਂਦੇ ਨੇ। ਮੈਥ ਦੇ ਵਿੱਚ ਚਲੇ ਜਾਂਦੇ ਨੇ ਬਾਰਾਂ ਹਜ਼ਾਰ, ਦਸ ਤੋਂ ਬਾਰਾਂ ਹਜ਼ਾਰ। ਇੱਕ ਵਾਰੀ ਸੈਂਤੀ ਜ਼ੀਰੋ ਚਾਰ ਮੈਥ ਦੀਆਂ ਪੋਸਟਾਂ ਆਈਆਂ ਸੀ, ਉਹ ਰੇਅਰ ਕੇਸ ਸੀ, ਉਦੋਂ ਸਿਰਫ ਛੇ ਹਜ਼ਾਰ ਦੇ ਕਰੀਬ ਸਤਾਹਠ ਸੌ ਬੱਚਿਆਂ ਨੇ ਉਦੋਂ ਪੇਪਰ ਭਰਿਆ ਸੀ, ਉਹ ਇੱਕ ਰੇਅਰ ਕੇਸ ਆਇਆ ਸੀ, ਨਹੀਂ ਤਾਂ ਦਸ ਹਜ਼ਾਰ ਮੈਥ ਦੇ ਬੱਚੇ ਆਉਂਦੇ ਨੇ। ਪਰ ਇੰਗਲਿਸ਼ ਦੀ ਜੇਕਰ ਗੱਲ ਕਰੀਏ ਨਾ, ਤੁਸੀਂ ਪੰਜਾਬ ਪਿਛਲੇ ਪੇਪਰਾਂ ਦਾ ਨਾ ਇੱਕ ਪੂਰੀ ਲਿਸਟ ਆਉਂਦੀ ਕਿਹੜੇ ਕਿਹੜੇ ਬੱਚਾ ਐਬਸੈਂਟ ਸੀ, ਕਿਸ ਦੇ ਕਿੰਨੇ ਨੰਬਰ ਨੇ, ਤਾਂ ਤੁਸੀਂ ਇੰਗਲਿਸ਼ ਦਾ ਰਿਜ਼ਲਟ ਕੱਢ ਕੇ ਦੇਖ ਲਓ। ਇੰਗਲਿਸ਼ ਦਾ ਪੇਪਰ ਚਾਰ ਹਜ਼ਾਰ ਤੋਂ ਹਮੇਸ਼ਾ ਘੱਟ ਬੱਚੇ ਭਰਦੇ ਨੇ, ਤਿੰਨ ਹਜ਼ਾਰ ਜਾਂ ਸੈਂਤੀ ਸੌ ਜਾਂ ਤੇਤੀ ਸੌ। ਅਤੇ ਉਹਦੇ ਵਿੱਚ ਵੀ ਪਤਾ ਕੀ ਹੁੰਦਾ, ਉਹਦੇ ਵਿੱਚ ਵੀ ਇਹ ਹੁੰਦਾ ਹੈ ਕਿ ਤਿੰਨ ਹਜ਼ਾਰ ਤੇਤੀ ਸੌ ਦੇ ਵਿੱਚੋਂ ਮੋਸਟਲੀ ਹਜ਼ਾਰ ਬੱਚੇ ਉਹ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਵੈਸੇ ਭਰਿਆ ਹੁੰਦਾ, ਉਹਨਾਂ ਦਾ ਪੀ ਐਸ ਟੈਟ ਕਲੀਅਰ ਹੀ ਨਹੀਂ ਹੁੰਦਾ, ਠੀਕ ਹੈ। ਤੇ ਇੰਗਲਿਸ਼ ਦੇ ਵਿੱਚ ਲਗਭਗ ਤੁਸੀਂ ਇਹ ਮੰਨ ਕੇ ਚੱਲੋ ਸਿਰਫ ਦੋ ਹਜ਼ਾਰ ਬੱਚਾ ਜਿਹੜਾ ਹੈ ਉਹ ਐਲੀਜੀਬਲ ਹੁੰਦਾ, ਵੈਲਿਡ ਹੁੰਦਾ ਜੋਬ ਦੇ ਲਈ। ਤੇ ਮੰਨ ਲਓ ਤੁਸੀਂ ਪੰਜ ਸੌ ਪੋਸਟਾਂ ਆਈਆਂ ਨੇ, ਜੇਕਰ ਪੰਜ ਸੌ ਪੋਸਟਾਂ ਵੀ ਆਉਂਦੀਆਂ ਨੇ ਤਾਂ ਚਾਰ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਜਿਹੜਾ ਹੈ ਉਹ ਸਿਲੈਕਟ ਹੋਏਗਾ। ਤਾਂ ਇਹ ਤੁਸੀਂ ਬੀਐਡ ਬਾਰੇ ਸੋਚ ਸਕਦੇ ਹੋ ਜੇਕਰ ਤੁਹਾਡੀ ਇੰਗਲਿਸ਼ ਚੰਗੀ ਹੈ। ਜੇਕਰ ਮੈਥ ਸਾਇੰਸ ਤੁਹਾਡੇ ਕੋਲ ਸਬਜੈਕਟ ਹੈਗਾ, ਫਿਰ ਵੀ ਤੁਸੀਂ ਵਧੀਆ ਜਗ੍ਹਾ ਤੇ ਹੋ। ਐਸ ਐਸ ਟੀ ਤੇ ਤੁਸੀਂ ਹੋ, ਪਰ ਇੱਥੇ ਐਸ ਐਸ ਟੀ ਦੇ ਵਿੱਚ ਤੁਹਾਨੂੰ ਕੰਪੀਟੀਸ਼ਨ ਜ਼ਰੂਰ ਦੇਖਣ ਨੂੰ ਮਿਲੇਗਾ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਮਿਹਨਤ ਕਰੋ ਤਾਂ ਤੁਹਾਨੂੰ ਤਾਂ ਵੀ ਜੋਬ ਨਹੀਂ ਮਿਲਣੀ। ਐਸ ਐਸ ਟੀ 'ਚ ਸਟੂਡੈਂਟ ਤਾਂ ਲੱਗਣਗੇ, ਹੁਣ ਮੰਨ ਲਓ ਸੱਤ ਸੌ ਪੋਸਟਾਂ ਆਈਆਂ ਨੇ, ਕੋਈ ਤਾਂ ਬੱਚੇ ਲੱਗਣਗੇ ਮਿਹਨਤ ਕਰਕੇ। ਪਰ ਜੇਕਰ ਤੁਸੀਂ ਇਹ ਸੋਚਦੇ ਹੋ ਸਿਰਫ ਡੀ ਐਲ ਐਡ ਦਾ ਹੀ ਕੋਰਸ ਕਰਨਾ ਵੀ ਡੀ ਐਲ ਐਡ ਆ ਹੀ ਜਾਏਗਾ, ਤੁਸੀਂ ਉਸ ਦੀ ਉਡੀਕ ਕਰਦੇ ਰਹਿੰਦੇ ਹੋ, ਤਾਂ ਤੁਸੀਂ ਥੋੜ੍ਹਾ ਜਿਹਾ ਰਿਸਕ ਲੈ ਰਹੇ ਹੋਵੋਗੇ, ਠੀਕ ਹੈ। ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ ਕਿ ਹੋ ਸਕਦਾ ਤੁਹਾਨੂੰ ਈ ਟੀ ਟੀ ਅਗਲੇ ਸਾਲ ਨਾ ਮਿਲੇ। ਤੇ ਇਹ ਵੀ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਡਾਈਟ ਦੇ ਟੀਚਰ ਸਹੀ ਗੱਲ ਕਹਿ ਰਹੇ ਨੇ। ਤੇ ਡਾਈਟ ਜਿਹੜੀ ਸੰਸਥਾ ਹੁੰਦੀ ਹੈ ਨਾ, ਹੁੰਦੀ ਹੈ District Institute of Educational and Training, ਠੀਕ ਹੈ। ਜਿਵੇਂ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੀ ਡਾਈਟ ਹੈ District Institution of Education and Training। ਤਾਂ ਇੱਥੇ ਕੀ ਹੈ, ਮੇਨ ਜਿਹੜਾ ਹੈ ਜਿਵੇਂ ਐਸ ਸੀ ਆਰ ਟੀ ਦਾ ਡਾਇਰੈਕਟ ਕੋਰਸ ਜਿਹੜੇ ਹੁੰਦੇ ਨੇ ਉਹ ਉੱਥੇ ਪੜ੍ਹਾਏ ਜਾਂਦੇ ਨੇ ਜਾਂ ਉੱਥੋਂ ਕੀ ਹੈ ਉਹਨਾਂ ਨੂੰ ਲੀਡ ਕੀਤਾ ਜਾਂਦਾ ਇੱਕ ਡਿਸਟ੍ਰਿਕਟ ਦੇ ਵਿੱਚ। ਤਾਂ ਡਾਈਟ ਦਾ ਟੀਚਰ ਜੇਕਰ ਕੋਈ ਇਹ ਚੀਜ਼ ਕਹਿ ਰਿਹਾ ਵੀ ਇਹ ਲਾਸਟ ਬੈਚ ਹੈ, ਤਾਂ ਸ਼ਾਇਦ ਤੁਹਾਨੂੰ ਇਸ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਜਿਨ੍ਹਾਂ ਨੇ ਅੱਗੇ ਈ ਟੀ ਟੀ ਕਰਨੀ ਹੈ, ਠੀਕ ਹੈ। ਮੈਂ ਤੁਹਾਨੂੰ ਕੋਈ ਵਹਿਮ 'ਚ ਨਹੀਂ ਪਾ ਰਿਹਾ ਕਿ ਈ ਟੀ ਟੀ ਬੰਦ ਹੀ ਹੋ ਜਾਣੀ ਹੈ। ਤਾਂ ਮੈਂ ਤੁਹਾਨੂੰ ਇਹ ਸਾਰੇ ਚਾਂਸ ਦੱਸਣੇ ਵੀ ਜਿਵੇਂ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਹੈ ਉਹ ਲਾਗੂ ਹੋ ਰਹੀ ਹੈ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ, ਟੈਂਥ ਟਵੈਲਫ ਦਾ ਸਟਰਕਚਰ ਬਦਲਣ ਜਾ ਰਿਹਾ ਹੈ, ਤਾਂ ਚਾਂਸ ਹੈਗੇ ਨੇ ਕਿ ਕੋਰਸ ਬਦਲ ਜਾਏ। ਤੇ ਨਿਊ ਕੋਰਸ ਜੇਕਰ ਆਉਂਦਾ ਤਾਂ ਫਿਰ ਉਹ ਤਾਂ ਤੁਹਾਨੂੰ ਕਰਨਾ ਹੀ ਪਏਗਾ ਡਾਇਰੈਕਟ, ਤੁਹਾਡੇ ਕੋਲ ਨੋ ਆਪਸ਼ਨ, ਠੀਕ ਹੈ। ਨਿਊ ਕੋਰਸ ਜੇਕਰ ਆਉਂਦਾ ਉਹ ਤਾਂ ਫਿਰ ਤੁਹਾਨੂੰ ਕਰਨਾ ਹੀ ਪਏਗਾ, ਜਿੰਨੇ ਮਰਜ਼ੀ ਟਾਈਮ ਦਾ ਹੋਵੇ, ਫਿਰ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ। ਈ ਟੀ ਟੀ ਵੀ ਤੁਸੀਂ ਮੰਨ ਕੇ ਚੱਲੋ ਇਸ ਨੂੰ ਹੋ ਸਕਦਾ ਪੱਚੀ ਸਤਾਈ ਦਾ ਸੈਸ਼ਨ ਜਿਹੜਾ ਹੈ ਪੂਰੇ ਦੋ ਸਾਲ 'ਚ ਖਤਮ ਹੋ ਜਾਏ, ਬਟ ਬੜੇ ਘੱਟ ਚਾਂਸ ਨੇ, ਥੋੜ੍ਹਾ ਜਿਹਾ ਤਾਂ ਲੈਂਥੀ ਚਲਿਆ ਹੀ ਜਾਂਦਾ ਹੈ। ਜਿਵੇਂ ਚੌਵੀ ਮਹੀਨਿਆਂ 'ਚ ਤਾਂ ਖਤਮ ਨਹੀਂ ਹੁੰਦਾ, ਪੱਚੀ, ਛੱਬੀ, ਸਤਾਈ, ਅਠਾਈ, ਤੀਹ ਮਹੀਨੇ ਲਗਭਗ ਬਣ ਹੀ ਜਾਂਦੇ ਹਨ, ਦੋ ਢਾਈ ਸਾਲ, ਠੀਕ ਹੈ। ਤਾਂ ਤੁਸੀਂ ਜਿਨ੍ਹਾਂ ਨੇ ਅੱਗੇ ਈ ਟੀ ਟੀ ਬੀਐਡ ਕਰਨੀ ਹੈ ਤਾਂ ਆਪਣਾ ਜੋ ਹੈ ਤੁਸੀਂ ਸਿਸਟਮ ਥੋੜ੍ਹਾ ਸਮਝ ਲਓ। ਤੇ ਇਹ ਵੀ ਗੱਲ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਹੋ ਸਕਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਤੁਹਾਨੂੰ ਬੀਐਡ ਵਨ ਈਅਰ ਦੀ ਐਡਮਿਸ਼ਨ ਮਿਲ ਜਾਏ, ਠੀਕ ਹੈ, ਬੀਐਡ ਵਨ ਈਅਰ ਕੋਰਸ। ਤੇ ਇਹ ਕੋਰਸ ਸਿਰਫ ਉਹੀ ਕਰ ਸਕਦੇ ਨੇ ਜਿਨ੍ਹਾਂ ਨੇ ਕੀ ਹੈ ਮਾਸਟਰ ਡਿਗਰੀ ਕੀਤੀ ਹੋਏਗੀ, ਠੀਕ ਹੈ, ਆਪਣੇ ਸਬਜੈਕਟ ਦੇ ਵਿੱਚ। ਜਿਵੇਂ ਮੰਨ ਲਿਆ ਕਿਸੇ ਨੇ ਬੀਐਡ ਕਰਨੀ ਹੈ ਐਸ ਐਸ ਟੀ ਤੇ ਪੰਜਾਬੀ ਦੀ, ਤਾਂ ਉਹਨਾਂ ਦੀ ਮਾਸਟਰ ਡਿਗਰੀ ਐਸ ਐਸ ਟੀ ਜਾਂ ਪੰਜਾਬੀ ਦੇ ਵਿੱਚ ਹੋਣੀ ਚਾਹੀਦੀ ਹੈ, ਫਿਰ ਉਹਨਾਂ ਦੀ ਐਡਮਿਸ਼ਨ ਹੋਏਗੀ। ਤੇ ਇਹ ਐਡਮਿਸ਼ਨ ਜਿਹੜੀ ਹੈ ਯੂਨੀਵਰਸਿਟੀ ਲੈਵਲ ਤੇ ਹੀ ਹੋਏਗੀ, ਮਤਲਬ ਕਾਲਜਾਂ ਦੇ ਵਿੱਚ ਇਹ ਕੋਰਸ ਆਏ ਇਸ ਦੇ ਚਾਂਸ ਘੱਟ ਨੇ, ਮੋਸਟਲੀ ਇਹ ਚਾਂਸ ਨੇ ਕਿ ਇਹ ਯੂਨੀਵਰਸਿਟੀ ਲੈਵਲ 'ਤੇ ਹੀ ਹੋਏਗੀ। ਕਾਲਜਿਸ ਦਾ ਅਜੇ ਕੁਛ ਕਹਿ ਨਹੀਂ ਸਕਦੇ, ਇਹ ਅਜੇ ਕੀ ਹੈ, ਡਾਊਟ ਹੀ ਹੈ ਵੀ ਕਾਲਜਿਸ ਦੇ ਵਿੱਚ ਵੀ ਵਨ ਈਅਰ ਦੀ ਬੀਐਡ ਕਰਾਈ ਜਾਏਗੀ ਜਾਂ ਨਹੀਂ, ਠੀਕ ਹੈ। ਤਾਂ ਤੁਸੀਂ ਯੂਨੀਵਰਸਿਟੀਆਂ ਦੇ ਰਿਗਾਰਡਿੰਗ ਵੀ ਅਪਡੇਟ ਰਹੋ। ਜੇਕਰ ਤੁਹਾਡਾ ਕੋਈ ਭੈਣ ਭਰਾ ਪੜ੍ਹਦਾ ਤਾਂ ਤੁਸੀਂ ਉੱਥੇ ਕੀ ਹੈ, ਉੱਥੋਂ ਦੇ ਟੀਚਰਸ ਨਾਲ ਜਾਂ ਐਚ ਓ ਡੀ ਕਿਸੇ ਡਿਪਾਰਟਮੈਂਟ ਦੇ ਨਾਲ ਤੁਸੀਂ ਕੀ ਹੈ ਕੰਟੈਕਟ ਕਰਕੇ ਪਤਾ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਵੇਂ ਹੀ ਕੋਈ ਯੂਨੀਵਰਸਿਟੀ ਦੇ ਕੋਈ ਨੋਟੀਫਿਕੇਸ਼ਨ ਆਉਂਦਾ ਜਾਂ ਐਸ ਐਸ ਏ Punjab 'ਤੇ ਨੋਟੀਫਿਕੇਸ਼ਨ ਆਉਂਦਾ, ਤਾਂ ਆਪਾਂ ਤੁਹਾਨੂੰ ਉਸ ਦੀ ਵੀਡੀਓ ਬਣਾ ਕੇ ਜ਼ਰੂਰ ਇਨਫੋਰਮੇਸ਼ਨ ਦੇ ਦਿਆਂਗੇ, ਠੀਕ ਹੈ। ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਖਾਸ ਕਰਕੇ ਜਦੋਂ ਅਗਲੇ ਸਾਲ ਕੋਈ ਐਂਟਰੈਂਸ ਪੇਪਰ ਆਏਗਾ ਤਾਂ ਤੁਹਾਨੂੰ ਇਸ ਚੈਨਲ ਤੋਂ ਕਾਫੀ ਜ਼ਿਆਦਾ ਹੈਲਪ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਜੇਕਰ ਕੋਈ ਡਿਗਰੀ ਕਰ ਚੁੱਕੇ ਹੋ, ਬੀਐਡ, ਈਟੀਟੀ, ਤੁਸੀਂ ਪੀ ਐਸ ਟੈਟ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਾਸਟਰ ਸਟੱਡੀਜ਼ ਚੈਨਲ 'ਤੇ ਜਾ ਸਕਦੇ ਹੋ। ਤਾਂ ਇੱਥੇ ਵੀ ਆਪਾਂ ਮੈਥ ਵਗੈਰਾ ਤੇ ਕੁਝ ਹੋਰ ਸਬਜੈਕਟ ਕੰਟੀਨਿਊ ਕਰਾਂਗੇ, ਖਾਸ ਕਰਕੇ ਪੀ ਐਸ ਟੈਟ ਦੇ ਰਿਗਾਰਡਿੰਗ। ਅਤੇ ਫਿਰ ਅਗਲੇ ਵੀ ਜਿਹੜੇ ਤੁਹਾਡੇ ਕੋਰਸ ਹੋਣਗੇ, ਖਾਸ ਕਰਕੇ ਜਿਵੇਂ ਬੀਐਡ ਦੇ ਸਮੈਸਟਰ ਵਾਈਜ਼ ਐਗਜ਼ਾਮ, ਉਹਨਾਂ ਤੋਂ ਵੀ ਤੁਹਾਨੂੰ ਕੀ ਹੈ ਕੁਛ ਨਾ ਕੁਛ ਆਪਾਂ ਨੋਟਸ ਵਗੈਰਾ ਜਾਂ ਡਾਟਾ ਜੋ ਵੀ ਹੋਇਆ ਤੁਹਾਡਾ, ਉਹ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। Thank you so much. Channel ਨੂੰ ਸਬਸਕ੍ਰਾਈਬ ਕਰ ਲੈਣਾ।